ਇਨੇ ਅਜ ਤੋਂ 5-6 ਸਾਲ ਪਹਿਲਾਂ ਇੱਕ ਭਈਆ ਸਾਡੇ ਪਿੰਡ 'ਚ ਮਾਰਿਆ ਸੀ ਜਸਬੀਰ ਸਿੰਘ ਨੰਬਰਦਾਰ ਦੇ ਘਰੇ ਮਾਲੋ ਖੇਤ ਰਹਿੰਦਾ ਸੀ ਇਨੇ ਭਈਆ ਮਾਰਿਆ ਸੀ ਉਹੀ ਬੰਦਾ ਹੈ ਸਾਗੀ ਬੰਦਾ ਜਿਹਨੇ ਗੇਟ ਚੋਰੀ ਕੀਤਾ ਇਹ ਸਾਡੇ ਘਰਾਂ ਦੇ ਕੋਲ ਮੋਟਰ ਲੱਗੀ ਆ ਸਰਕਾਰੀ ਜਿਹ ਤੋਂ ਇਹ ਗੇਟ ਚੋਰੀ ਕਰਕੇ ਲੈ ਆਇਆ ਬਾਬਤਾ ਅੱਜ ਦੂਜਾ ਕੀ ਹੋ ਰਿਹਾ ਏ ਇਧਰੋਂ ਲਈ ਆਉਂਦੇ ਸਿਗੇ ਤੇ ਸਾਡੇ ਪਿੰਡ ਦੇ ਬੰਦੇ ਸੀ ਨਾ ਉਹਨਾਂ ਨੇ ਦੇਖ ਲਿਆ ਇਹ ਗੇਟ ਆ ਉਹਨਾਂ ਨੇ ਸਿਆਣ ਲਿਆ ਤੇ ਉਹਨਾਂ ਨੇ ਇਹਨੂੰ ਪਕੜ ਲਿਆ ਤੇ ਪਕੜ ਕੇ ਖਿਲਾੜ ਲਿਆ ਉਹਦੇ ਬਾਬਤਾ ਸੀ ਇੱਥੇ ਇਕੱਠੇ ਹੋਏ ਆ ਜਿਵੇਂ ਸੇਵਨਾਰਿਆਂ ਦੇ ਉੱਤੇ ਕੋਈ ਆਪਣੇ ਫੋਲਦੇ ਤੇ ਘਾ ਲੱਗੀਆਂ ਹੁੰਦੀਆਂ ਆਂਗਲਾਈਆਂ ਉਹ ਨਹੀਂ ਛੱਡਿਆ ਇਹਨਾਂ ਨੇ ਜਿੱਥੇ ਕੋਈ ਪਿੰਨਾ ਦੇ ਨਾਲ ਲਿਖਿਆ ਹੁੰਦੇ ਆ ਲੋਹੇ ਵਾਲੇ ਤਖਤੇ ਲੱਗੇ ਹੁੰਦੇ ਆ ਉਹ ਨਹੀਂ ਛੱਡੇ ਇਹਨਾਂ ਨੇ ਜਿੱਥੇ ਇਹਨਾਂ ਨੂੰ ਮਿਲਦੇ ਆ ਤੇ ਨਸ਼ੇ ਵਾਲੇ ਲਾ ਕੇ ਲੈ ਜਾਂਦੇ ਆ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਜਿਹੜਾ ਪਿੰਡ ਹੈ ਜੀ ਪਿੰਡ ਫਤਿਹਪੁਰ ਮੰਨੀਆ ਵਾਲਾ ਕੀ ਹੋਇਆ ਜੀ ਆਪਾਂ ਇੱਥੇ ਇਕੱਠੇ ਹੋਏ ਇਹ ਜੀ ਅੱਜ ਸਾਡੇ ਪਿੰਡੋਂ ਮੰਨ ਲਓ ਗੇਟ ਚੋਰੀ ਕੀਤਾ ਸੀ ਇੱਕ ਇਹ ਸੀ ਨਾਲ ਜਿੰਦੀ ਅੱਕੇ ਤੁਸੀਂ ਇੰਟਰਵਿਊ ਕੀਤਾ ਇਹ ਗੇਟ ਹੈ ਜੀ ਉਸ ਦਾ ਜਿੱਤੇ ਬਾਦਲ ਸਰਕਾਰ ਨੇ ਫਿਲਟਰ ਪਵਾਏ ਸੀ ਜਦੋਂ ਛੇਮ ਆਈ ਸੀ ਸਰਕਾਰੀ ادارے ਦਾ ਗੇਟ ਹੈ ਉੱਥੇ ਲੱਗਿਆ ਸੀ ਇਹ ਚੋਰੀ ਕਰਕੇ ਅੱਜ ਤੋਂ ਕੋ ਦੋ ਤਿੰਨ ਦਿਨ ਪਹਿਲਾਂ ਚੋਰੀ ਕਰਕੇ ਲਏ ਸੀ ਇਹਨਾਂ ਚਪਾਤਾ ਚਪਾਉਣ ਤੋਂ ਬਾਅਦ ਇਹਨਾਂ ਨੇ ਅੱਜ ਦੁਪਹਿਰ ਵੇਲੇ ਆਟੋ ਕੀਤਾ ਤੇ ਆਟੋ ਤੇ ਲੱਜ ਕੇ ਇਹ ਮਲੋਟ ਲੈ ਆ ਰਹੇ ਸੀ। ਉਹ ਸਾਡੇ ਪਿੰਡ ਦੇ ਬੰਦਿਆਂ ਨੇ ਦੇਖਿਆ ਵੀ ਇਹ ਗੇਟ ਕਿੱਧਰ ਮੱਲ ਜਾ ਰਿਹਾ ਹੈ। ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਗੇਟ ਇਹ ਮੱਲੋ ਚੋਰੀ ਕਰਕੇ ਜਾ ਰਿਹਾ ਹੈ। ਸਰਕਾਰ ਦਾ ਗੇਟ ਹੈ। ਤੇ ਇਸ ਕਰਕੇ ਅਸੀਂ ਇਹਨੂੰ ਅੱਜ ਇੱਥੇ ਫੜ ਲਿਆ। ਕੋਈ ਸਾਡੇ ਪਤਵੰਤੇ ਪਿੰਡ ਤੋਂ ਬੰਦੇ ਆਉਂਦੇ ਪਏ ਆ। ਜਿਨ੍ਹਾਂ ਨੇ ਗੇਟ ਚੋਰੀ ਕੀਤਾ ਹੈ। ਇਹਨੇ ਅੱਜ ਤੋਂ 5-6 ਸਾਲ ਪਹਿਲਾਂ ਇੱਕ ਭਈਆ ਸਾਡੇ ਪਿੰਡ 'ਚ ਮਾਰਿਆ ਸੀ। ਜਸਵੀਰ ਸਿੰਘ ਨੰਬਰਦਾਰ ਦੇ ਘਰੇ ਮੱਲੋ ਖੇਤ ਰਹਿੰਦਾ ਸੀ। ਇਹਨੇ ਭਈਆ ਮਾਰਿਆ ਸੀ ਉਹੀ ਬੰਦਾ ਹੈ ਸਾਗੀ ਬੰਦਾ ਜਿਹਨੇ ਗੇਟ ਚੋਰੀ ਕੀਤਾ ਇਹ ਸਾਡੇ ਘਰਾਂ ਦੇ ਕੋਲ ਮੋਟਰ ਲੱਗੀ ਆ ਸਰਕਾਰੀ ਜਿੱਤੋਂ ਇਹ ਗੇਟ ਚੋਰੀ ਕਰਕੇ ਲਿਆ ਇਹ ਮੇਰਾ ਨਾਮ ਗਵਿੰਦਰ ਸਿੰਘ ਹੈ ਪਿੰਡ ਫਤੇਪੁਰ ਮੰਨਿਆ ਵਾਲਾ ਜੀ ਕੀ ਹੋਇਆ ਜੀ ਜਦ ਆਪਾਂ ਤੇ ਹੋਇਆ ਇਹ ਨਾ ਜੀ ਇੱਕ ਫਤੇਪੁਰ ਮੰਨਿਆ ਤੇ ਨਾ ਇੱਕ ਜਿਹੜੇ ਸਰਕਾਰੀ ਫਿਲਟਰ ਪਏ ਹੋਏ ਆ ਥੱਲੇ ਪਾਣੀ ਜਦੋਂ ਸੇਮ ਆਈ ਸੀ ਉਸ ਟਾਈਮ ਤੇ ਪਾਏ ਸੀ ਬਾਦਲ ਸਾਹਿਬ ਨੇ ਤੇ ਇਹ ਨਾ ਉੱਥੇ ਗੇਟ ਲੱਗਿਆ ਹੋਇਆ ਇੱਕ ਕਮਰਾ ਬਣਿਆ ਹੋਇਆ ਲੋਹੇ ਦਾ ਗੇਟ ਹੈ ਉਹ ਚੋਰੀ ਹੋ ਗਿਆ ਅ ਪਰਸੋ ਰਾਤ ਨੂੰ ਤੇ ਉਹਨਾਂ ਦੀ ਬਾਬਤ ਅੱਜ ਦੂਜਾ ਕੀ ਉਹਨਾਂ ਨੇ ਇਧਰੋਂ ਲਈ ਆਉਂਦੇ ਸਿਗੇ ਤੇ ਸਾਡੇ ਪਿੰਡ ਦੇ ਬੰਦੇ ਸੀ ਨਾ ਉਹਨਾਂ ਨੇ ਦੇਖ ਲਿਆ ਇਹ ਗੇਟ ਆ ਉਹਨਾਂ ਨੇ ਸਿਆਲ ਲਿਆ ਤੇ ਉਹਨਾਂ ਨੇ ਇਹਨੂੰ ਪਕੜ ਲਿਆ ਤੇ ਪਕੜ ਕੇ ਖਿਲਾਰ ਲਿਆ ਉਹਦੇ ਬਾਬਤ ਅਸੀਂ ਇੱਥੇ ਇਕੱਠੇ ਹੋਏ ਆ ਇਹ ਅੱਗੇ ਵੀ ਕੋਈ ਪਿੰਡ 'ਚ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ ਹਾਂਜੀ ਹਾਂਜੀ ਬਹੁਤ ਹੁੰਦੀਆਂ ਆ ਜੀ ਅੱਗੇ ਵੀ ਪਿੰਡ ਦਾ ਪਿੰਡ ਦੇ ਵਿੱਚ ਅੱਗੇ ਇੱਕ ਵਾਰੀ ਵਾਟਰ ਬਾਕਸ ਦੇ ਵਿੱਚ ਵੀ ਮੋਟਰ ਖੁੱਲ ਗਈ ਗੇਟ ਲੱਗ ਗਿਆ ਉਹ ਵੀ ਅਸੀਂ ਪਿੰਡ ਦਾ ਹੀ ਬੰਦਾ ਸੀ ਉਹ ਵੀ ਅਸੀਂ ਫੜ ਲਿਆ ਸੀਗਾ ਵੇਖੋ ਵੇਖੋ ਜੀ ਪੁਲਿਸ ਤੇ ਅਸੀਂ ਐ ਨਹੀਂ ਕਹਿ ਸਕਦੇ ਪੁਲਿਸ ਪੂਰੀ ਤਰ੍ਹਾਂ ਮਸ਼ਤਹਿਦ ਨਹੀਂ ਹੈਗੀ ਇਹ ਜਿਹੜੇ ਨਸ਼ਣ ਵਾਲੇ ਬੰਦੇ ਆ ਇਹ ਵਾਰਦਾਤਾ ਹੀ ਰਾਤ ਨੂੰ ਕਰਦੇ ਆ ਆ ਉਹ ਐਸੇ ਜਿਹੜਾ ਇਹ ਕਮਰਾ ਸਾਡੇ ਘਰ ਤੋਂ ਤਕਰੀਬਨ ਥੋੜੀ ਦੂਰੀ ਏ ਪਰ ਉਹ ਵਾਰਦਾਤਾ ਉਸ ਟਾਈਮ ਕਈ ਕਈ ਵਾਰੀ ਬੰਦਾ ਕੋਈ ਨਹੀਂ ਬਾਹਰ ਨਿਕਲਿਆ ਔਰ ਚੱਲਦੀ ਸੜਕਾ ਜਿਹੜੀ ਸ਼ੇਰਾ ਵਾਲੇ ਨੂੰ ਜਾਂਦੀ ਆ ਉਦੋਂ ਕੁਦਰਤੀ ਕੋਈ ਇਹਨਾਂ ਨੇ ਕੋਈ ਸਿਸਟਮ ਹੀ ਹੋਵੇਂ ਤਾਂ ਬਣਾਇਆ ਹੋਊਗਾ ਲੌਂਡ ਇਹਨਾਂ ਦਾ ਪਤਾ ਨਹੀਂ ਇਹ ਕਰਦੇ ਕੀ ਨੇ ਲੋਹੇ ਦੀ ਚੀਜ਼ ਕੋਈ ਛੱਡਦੇ ਹੀ ਨਹੀਂ ਕਿਤੇ ਵੀ ਜਿਵੇਂ ਨਾਲਿਆਂ ਦੇ ਉੱਤੇ ਕੋਈ ਆਪਣੇ ਪੁੱਲ ਦੇ ਉੱਤੇ ਘਾਰ ਲੱਗੀਆਂ ਹੁੰਦੀਆਂ ਐ ਅੰਗਲਾਈਆਂ ਉਹ ਨਹੀਂ ਛੱਡੀਆਂ ਇਹਨਾਂ ਨੇ ਜਿੱਥੇ ਕੋਈ ਪਿੰਡਾਂ ਦੇ ਨਾਲ ਲਿਖੇ ਹੁੰਦੇ ਆ ਲੋਹੇ ਵਾਲੇ ਪਖਤੇ ਲੱਗੇ ਹੁੰਦੇ ਆ ਉਹ ਨਹੀਂ ਛੱਡੇ ਇਹਨਾਂ ਨੇ ਜਿੱਥੇ ਇਹਨਾਂ ਨੂੰ ਮਿਲਦੇ ਆ ਤੇ ਨਸ਼ੇ ਵਾਲੇ ਲਾ ਕੇ ਲੈ ਜਾਂਦੇ ਆ ਕਿਹਦੇ ਕਿਥੋਂ ਲੈ ਕੇ ਆਏਗੇ ਜੀ ਬੰਨਿਆ ਵਾਲੇ ਬੰਨਿਆ ਤੂੰ ਕਿਹਦੇ ਘਰੋਂ ਲੈ ਕੇ ਆਏ ਅਕਲਦੀਪ ਕੌਣ ਆ ਅਕਲਦੀਪ ਅਰਤ ਅਰਤ ਉਹਦਾ ਚੰਦਰਾਮਾ ਦਾ ਕੀ ਕੰਮ ਕਰਦਾ ਉਹ ਦਿਆੜੀ ਦਾ ਤੂੰ ਕਿੱਥੋਂ ਲਾਗੇ ਕਿੱਥੋਂ ਲਿਆਏਂਗੇ ਤੇ ਉਹਨਾਂ ਦਾ ਮੈਂ ਤਾਂ ਕਰ ਰਿਹਾ ਉਹ ਲਿਆਇਆ ਉਹ ਇਹ ਕਹਿੰਦੇ ਸਰਕਾਰੀ ਖਾਨ ਤੋਂ ਲਾਗ ਲਿਆਏ ਮੈਂ ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤਾਂ ਉਹਦੇ ਘਰੋਂ ਲੈਂਦਾ ਕਾਹਦੇ ਜ਼ਿਲ੍ਹੇ ਲੈ ਕੇ ਆਏ ਉਹਦੇ ਕੋਲ ਮੈਂ ਉਹਨੂੰ ਪੈਸੇ ਦਿੱਤੇ ਸੀ ਉਹ ਕਹਿੰਦਾ ਤੂੰ ਵੇਚ ਦੇ ਜਾ ਫਿਰ ਕਿੰਨੇ ਪੈਸੇ ਦਿੱਤੇ ਹਜ਼ਾਰ ਪਹਿਲਾਂ ਦੇ ਤਾਂ ਸੀ ਤੇ 2500 ਦੇਣਾ ਅੱਛਾ ਦੇਣਾ ਕਿ ਤੋਂ ਇਹ ਤੂੰ ਗੇੜ ਕੀ ਕਰਨਾ ਤੇਰਾ ਲੋਹੇ ਦਾ ਕੰਮ ਹੈ ਮੈਂ ਤਾਂ ਲੋਹੇ ਦੀਆਂ ਗੱਡੀਆਂ ਉਰੀਆਂ ਵਰਦਾ ਕਿੱਥੇ ਵਰਨਾ ਦੁਕਾਨ ਕਿੱਥੇ ਰੱਖਣ ਤੇ ਬਸ ਤੂੰ ਲੈ ਜਾਂਦੇ ਰਜਨੀਸ਼ ਕੇ ਵੀ ਲੈ ਕੋਲੇ ਲੈ ਕੇ ਜਾਂਦਾ ਤੂੰ ਇੱਥਾਂ ਜਾਂਦੇ ਆ ਇਹ ਮੇਰੇ ਨਾਲ ਇੱਥੇ ਤਾਂ ਕੋਈ ਲੋਹੇ ਦੀ ਦੁਕਾਨ ਨਹੀਂ ਹੈ ਉਹ ਲੈਵਰ ੱਡੇ ਤੋਂ ਲੈ ਕੇ ਜਾਂਦੇ ਜਦੋਂ ਲੋਹਾ ਭਰਨਾ ਹੁੰਦਾ ਨਹੀਂ ਲੋਹਾ ਭਰਦੇ ਆ ਉਦੋਂ ਲੈਵਰ ੱਡੇ ਤੋਂ ਲੈ ਕੇ ਜਾਂਦੇ ਆ ਤੂੰ ਤਾਂ ਲੋਹੇ ਦੇ ਗੇਟ ਚੱਕੀ ਫਿਰਦੇ ਨਾਲ ਅ ਚਾਚਾ ਮੈਨੂੰ ਨੇ ਮੈਂ ਤਾਂ ਕਿਸੇ ਬੰਦੇ ਲੈ ਮੈਂ ਤਾਂ ਰੱਖਿਆ ਸੀ ਉਹਦੇ ਦੇ ਵਿੱਚ ਇਹ ਸਰਕਾਰੀ ਗੇਟ ਆ ਤੈਨੂੰ ਪਤਾ ਹੈ ਇਹਦਾ ਸਰਕਾਰੀ ਚੀਜ਼ ਲਾਉਣ ਦੀ ਕਿੱਦਾਂ ਪਤਾ ਹੈ ਹੋਇਆ ਇਹਨਾਂ ਮੈਨੂੰ ਤਮਾ ਜ਼ਰੂਰੀ ਲਾ ਮੈਨੂੰ ਪਤਾ ਹੀ ਨਹੀਂ ਕਿੱਥੇ ਰਹਿਣ ਵਾਲਾ ਕਿੱਥੋਂ ਦਾ ਤੇਰਾ ਐਡਰੈਸ ਕੀ ਹੈ ਮੈਂ ਰਹਿਣਾ ਅਵਲਖਰਾਨੇ ਪਰ ਦੀ ਰਿਸ਼ਤੇਦਾਰ ਹੈ ਰਿਸ਼ਤੇਦਾਰ ਹੀ ਕਿਉਂ ਝੂਠ ਬੋਲੀ ਹੈ ਨਾ ਸਹੀ ਸਹੀ ਐਡਰੈਸ ਦੱਸ ਦੇ ਜਿਹੜਾ ਸਹੀ ਅਵਲਖਰਾਨੇ ਹੈ ਸੀਲਾ ਦਾ ਭਤੀਜਾ ਹੈ ਚਲੋ ਚੱਲ ਕੇ ਐਡਰੈਸ ਕੀ ਏਥੋਂ ਦਾ ਏਥੋਂ ਦਾ ਅਵਲਖਰਾਨਾ ਹੈ ਏਥੋਂ ਮਲੋੜ ਦਾ ਮਲੋੜ ਤਾਂ ਇੱਥੋਂ ਸ਼ਾਮ ਨੂੰ ਜਾਵੜਦਾ ਮੈਂ ਤੇ ਚਲੋ ਅਵਲਖਰਾਨੇ ਦਾ ਕੀ ਐਡਰੈਸ ਹੈ ਤੇਰਾ ఇది ఎదుర చెప్పడానికి ముందు నాలు కారయ